ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ SGPC ਨੇ ਸੂਬਾ ਸਰਕਾਰ ਨੂੰ ਸਿੱਖ ਧਰਮ ਦੇ ਮਾਮਲੇ 'ਚ ਦਖਲ ਨਾ ਕਰਨ ਦੇਣ ਦੀ ਤਾਕੀਦ ਕੀਤੀ ਹੈ। ਅੰਮ੍ਰਿਤਸਰ 'ਚ ਮੀਡੀਆ ਦੇ ਸਨਮੁਖ ਹੋ ਕੇ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸੰਗਤਾਂ ਸਾਹਮਣੇ ਤੱਥਾਂ ਸਮੇਤ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਪਾਵਨ ਸਰੂਪਾਂ ਦੇ ਨਾਂ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿਆਸਤ ਕਰ ਰਹੇ ਨੇ।
ਕਿ ਇਹ ਮੈਂ ਸਪਸ਼ਟ ਕਰਨਾ ਚਾਹੁੰਦਾ, ਘਪਲੇ ਚਾਹੇ ਸੌ ਦਾ, ਚਾਹੇ ਹਜ਼ਾਰ ਦਾ, ਚਾਹੇ ਲੱਖ ਦਾ, ਤੇ ਉਸ ਗੱਲ ਨੂੰ ਪ੍ਰਚਾਰੀ ਇੰਨਾ ਜਾਣਾ ਜੀ ਵੀ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਨੇ ਆਹ ਗੱਲ ਕਹੀ, ਮੈਂ ਕਹੀ ਆ, ਪਰ ਉਹਦੀ ਪਿਛਲਾ ਹਿੱਸਾ ਨਹੀਂ ਸੀ ਪੂਰਾ ਕਰਨਾ ਪਹਿਲਾਂ ਮੰਨ ਲਓ ਸਾਰਿਆਂ ਦੇ, ਫਿਰ ਇਹ ਜਿਹੜੀ ਕਾਰਵਾਈ ਪੁਲਿਸ ਕਰਿਆ ਕਰੂਗੀ, ਪਹਿਲਾ ਗੱਲ। ਦੂਸਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਰਵਿਸ ਰੂਲ ਆ, ਉਹਨਾਂ ਦੇ ਵਿੱਚ ਕਿਧਰੇ ਵੀ ਇਹ ਨਹੀਂ ਲਿਖਿਆ ਆ ਵੀ ਇਹ ਪੁਲਿਸ ਨੂੰ ਕੇਸ ਦਿੱਤਾ ਜਾਊਗਾ। ਮੈਂ ਪੰਜਾਬ ਸਰਕਾਰ ਤੇ ਵੀ ਕਈ ਗਿਣਾ ਸਕਦਾ, ਕਿਉਂਕਿ ਕੰਪੇਅਰ ਨਹੀਂ ਕਰਦਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡੀ ਜਥੇਬੰਦੀ ਸਿੱਖ ਕੌਮ ਦੀ ਅਗਵਾਈ ਕਰਦੀ ਆ, ਪਰ ਕੀ ਉਹਨਾਂ ਦੇ ਵਿੱਚ ਕੋਈ ਪਰਚੇ ਦਰਜ ਹੁੰਦੇ ਵੇਲੇ ਕੋਈ ਘਪਲੇ ਹੁੰਦੇ ਬੜੇ ਵੱਡੇ, ਤਾਂ ਮੈਂ ਮਹਿਕਮੇ ਦੇ ਨਾਂ ਨਹੀਂ ਲੈਣੇ ਚਾਹੁੰਦਾ। ਇਸ ਕਰਕੇ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਜਿੱਥੇ ਵੱਡੇ ਪ੍ਰਬੰਧ ਹੋਣ, ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਸ਼ਿਕਾਇਤ ਮਿਲ ਜਾਂਦੀ ਆ, ਜਾਂ ਕਿਤੇ ਨਾ ਕਿਤੇ ਸਾਡਾ ਫਲਾਈਂਗ ਸਕਾਡ ਜਾਂ ਸਾਡੇ ਹੋਰ ਅਧਿਕਾਰੀ ਜਿਹੜੇ ਉਹਨੂੰ ਦੇਖਦੇ ਆ, ਤੇ ਉਹਦੇ ਉੱਤੇ ਫਿਰ ਕਾਰਵਾਈ ਵੀ ਅਸੀਂ ਕਰਦੇ ਆ।